ਡੀਸੀ ਸਾਹਿਬ ਵੱਲੋਂ ਇੱਕ ਹੁਕਮ ਹੋਇਆ ਸੀ, ਜਿਹਦੇ ਵਿੱਚ ਉਹਨਾਂ ਨੇ ਕੁਝ ਅਧਿਕਾਰੀਆਂ ਤੇ ਮਹਿਕਮੇ ਵਿੱਚ ਫਰਾਡ ਕਰਕੇ ਸਰਕਾਰੀ ਪੈਸੇ ਨੂੰ ਗਲਤ ਅਦਾਇਗੀਆਂ ਕਰਨ ਤੇ ਪਰਚਾ ਦਰਜ ਕਰਨ ਦੀ ਉਹਨਾਂ ਨੇ ਹੁਕਮ ਦਿੱਤਾ ਸੀ, ਜਿਸ ਤੇ ਅਸੀਂ ਪਰਚਾ ਦਰਜ ਕੀਤਾ। ਇੱਕ ਨੈਸ਼ਨਲ ਹਾਈਵੇ ਬਣ ਰਿਹਾ ਜੀ ਸੱਤ ਸੌ ਚੁਰੰਜਾ ਏ, ਜਿਹਦੇ ਵਿੱਚ ਇੱਕ ਪਟਵਾਰੀ ਹੈ ਨਵਦੀਪ ਕੁਮਾਰ, ਇਹਨਾਂ ਨੇ ਕੁਝ ਗਲਤ ਅਦਾਇਗੀਆਂ ਕੀਤੀਆਂ ਨੇ। ਇਹ ਆਦਰਮਾਨ ਵਿਖੇ ਤਾਇਨਾਤ ਸੀ। ਜਿਸ ਏਰੀਏ ਦੇ ਵਿੱਚੋਂ ਨੈਸ਼ਨਲ ਹਾਈਵੇ ਬਣ ਰਿਹਾ, ਉਸ ਏਰੀਏ ਦੇ ਵਿੱਚ ਸਰਕਾਰੀ ਜ਼ਮੀਨ ਸੀ, ਜਿਸ ਦੀ ਇਹਨਾਂ ਨੇ ਗਲਤ ਅ, ਇੰਤਕਾਲ ਕਰਕੇ ਇੱਕ ਦਿਲਖੁਸ਼ ਕੁਮਾਰੀ ਦੇ ਨਾਮ ਤੇ ਇੱਕ ਕਰੋੜ ਤੇ ਕੁਛ ਚੌਂਹਠ ਹਜ਼ਾਰ ਰੁਪਏ ਦੀ ਰਾਸ਼ੀ ਗਲਤ ਅਦਾਇਗੀ ਕਰਕੇ ਉਹਨਾਂ ਦੇ ਨਾਮ ਤੇ ਟ੍ਰਾਂਸਫਰ ਕਰ ਦਿੱਤੀ, ਜਿਹਦੇ ਤੇ ਪਰਚਾ ਦਰਜ ਕੀਤਾ ਗਿਆ। ਅ, ਚਾਰ ਸੌ ਵੀਹ ਮੁੱਢਲੀ ਧਾਰਾ ਹੈ ਜੀ ਤੇ ਸਰਕਾਰੀ ਦਸਤਾਵੇਜ਼ਾਂ ਨਾਲ ਛੇੜਛਾੜ ਅਤੇ ਦੋ ਵਿਅਕਤੀ, ਇੱਕ ਨਵਦੀਪ ਕੁਮਾਰ ਤੇ ਇੱਕ ਦਿਲਖੁਸ਼ ਕੁਮਾਰੀ, ਮੁੱਢਲੇ ਆਧਾਰ ਤੇ ਇਹਨਾਂ ਦੋਵਾਂ ਤੇ ਹੀ ਪਰਚਾ ਦਰਜ। ਡਾਇਰੈਕਟ ਤੌਰ ਤੇ ਇਹਨਾਂ ਦਾ ਕੋਈ ਰਿਲੇਸ਼ਨ ਨਹੀਂ ਹੈ। ਅ, ਇਹਦੇ ਇੱਕ ਦੋਸਤ ਦੀ ਅ, ਜਾਣਕਾਰ ਦੱਸੀ ਜਾਂਦੀ ਹੈ ਦਿਲਖੁਸ਼ ਕੁਮਾਰੀ। ਇਹ ਛੇ ਕਨਾਲ ਤੇ ਅਠਾਰਾਂ ਮਰਲੇ ਜ਼ਮੀਨ ਹੈ। ਇੱਕ ਕਰੋੜ ਪੈਂਹਠ ਹਜ਼ਾਰ ਤੇ ਕੁਝ ਰੁਪਏ ਬਣਦੇ ਆ ਜੀ। ਅ, ਜਿਹੜੀ ਜ਼ਮੀਨ ਹੈ, ਇਹਦਾ ਇੰਤਕਾਲ ਕਰਨਾ ਬਣਦਾ ਨਹੀਂ ਸੀ, ਕਿਉਂਕਿ ਇਹ ਸਰਕਾਰੀ ਜ਼ਮੀਨ ਸੀ। ਜਦੋਂ ਇਸ ਦਾ ਇੰਤਕਾਲ ਕਰ ਦਿੱਤਾ ਤਾਂ ਮਹਿਕਮੇ ਦੇ ਕੁਝ ਅਧਿਕਾਰੀਆਂ ਨੂੰ ਸ਼ੱਕ ਹੋਇਆ, ਜਿਨ੍ਹਾਂ ਨੇ ਇਹਦੀ ਜਾਂਚ ਬਿਠਾ ਦਿੱਤੀ। ਜਿਹੜੇ ਸਾਈਨ ਵਗੈਰਾ ਕੀਤੇ ਹੋਏ ਨੇ ਪਟਵਾਰੀ ਦੇ, ਅ, ਕਾਨੂੰਗੋ ਦੇ ਅਤੇ ਮਾਲ ਅਧਿਕਾਰੀਆਂ ਦੇ, ਉਹਨਾਂ ਦੀ ਫੋਰੈਂਸਿਕ ਲੈਬ ਦੇ ਵਿੱਚ ਚੈਕਿੰਗ ਵਾਸਤੇ ਭੇਜੇ ਗਏ ਸਿਗਨੇਚਰ, ਉਹ ਜਾਅਲੀ ਪਾਏ ਗਏ, ਜਿਸ ਤੇ ਉਸ ਤੋਂ ਬਾਅਦ ਇੰਤਕਾਲ ਪਾਸ ਹੋਣਾ ਨਹੀਂ ਸੀ ਬਣਦਾ। ਨਵਦੀਪ ਨੇ, ਪਟਵਾਰੀ ਨੇ ਇਹ ਗਲਤ ਆਧਾਰ ਤੇ ਉਹ ਵੈਰੀਫਾਈ ਕਰ ਦਿੱਤੇ ਅਤੇ ਜਿਹੜੀ ਰਾਸ਼ੀ ਸੀ ਉਹ ਦਿਲਖੁਸ਼ ਕੁਮਾਰੀ ਦੇ ਅਕਾਊਂਟ 'ਚ ਟ੍ਰਾਂਸਫਰ ਕਰ ਦਿੱਤੀ। ਨਵਦੀਪ ਦੀ ਅਰੈਸਟ ਹੋ ਗਈ ਹੈ ਜੀ ਪਟਵਾਰੀ ਦੀ। ਦਿਲਖੁਸ਼ ਕੁਮਾਰੀ ਦੀ ਅਰੈਸਟ ਲਈ ਅਸੀਂ ਯਤਨ ਕਰ ਰਹੇ ਹਾਂ। ਅ, ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹਾਲੇ ਨਹੀਂ ਦੱਸ ਪਾਊਂਗਾ।